ਲੋ ਜੀ ਸੱਜਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਟਰੈਕਟਰ ਆ ਗਿਆ ਆਪਣੇ ਕੋਲੇ ਛੱਤੀ ਤੀਹ ਨਿਊ ਹਾਲੈਂਡ, ਨੜਿਨਵੇਂ ਮਾਡਲ ਆ, ਦੋ ਪਚਾਨਵੇਂ ਰੇਟ ਆ। ਟਰੈਕਟਰ ਦੇ ਅਗਲੇ ਟਾਇਰ ਅੱਸੀ ਪਚਾਸੀ ਪੈਸੇ ਆ, ਮਗਰਲੇ ਨੱਬੇ ਪੈਸੇ ਆ। ਦੇਖੋ, ਇਹ ਸੈਂਟਰ ਗੇਅਰ ਆ ਤੇ ਟਰੈਕਟਰ ਇਹ ਬਹੁਤ ਵਧੀਆ ਆਪਣੇ ਬਾਈ ਵਾਸਤੇ, ਆਪਣੇ ਆਮ ਹੀ ਹੁੰਦੇ ਆ ਪਿੰਡਾਂ 'ਚ, ਵਿੱਚ ਦਾ ਚੌਰਸੀ ਮਗਰਾੜ ਵਾਲੇ ਹੁੰਦੇ ਆ, ਇਹ ਗੋਲ ਮਗਰਾੜਾਂ ਵਾਲਾ ਗਾ। ਦੇਖੋ ਤੁਸੀਂ, ਟਰੈਕਟਰ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਦੇਖੋ ਜੀ, ਟਰੈਕਟਰ ਦਾ ਰੰਗ ਜਿੰਨਾ ਹੈ ਰੀਜਨਲ ਆ, ਰੀਜਨਲ ਟਰੈਕਟਰ ਆ ਜੀ, ਜਿੰਨਾ ਹੈਗਾ ਸਾਰਾ ਓਕੇ ਆ ਜੀ।
ਰੰਗ ਪੇਂਟ ਵੀ ਸਾਰਾ ਰੀਜਨਲ ਹੈ ਜੀ।
ਦੇਖੋ।
ਨਾਲ ਦੇ ਹੈ ਜੀ।
ਓਕੇ।
ਬਠਿੰਡਾ ਨੰਬਰ ਹੈ ਜੀ, ਖੁਦ ਆਪਣੇ ਆਪ ਦੇ ਬੰਦੇ ਦੇ ਨਾਂ ਹੈ ਜੀ।
ਅੱਛਾ, ਪੂਰੀ ਤਸੱਲੀ ਆ।
ਪੂਰੀ ਤਸੱਲੀ ਆਪਦੇ ਬੰਦੇ ਦੇ ਨਾਂ ਹੈ।
ਦੇਖੋ, ਹੁਣ ਤੁਹਾਨੂੰ ਇੱਕ ਇਧਰੋਂ ਅੱਠ ਸੌ ਪਚਵੰਜਾ ਦਿਖਾਉਣੀ ਜੀ। ਦੇਖੋ, ਪਿੱਛੇ ਤੋਂ ਦੇਖੋ, ਅੱਠ ਸੌ ਪਚਵੰਜਾ। ਮਗਰਲੇ ਟਾਇਰ ਨਵੇਂ ਆ ਜੀ ਜਮਾ, ਮੂਹਰਲੇ ਅੱਸੀ ਪੈਸੇ ਆ ਜੀ। ਟਰੈਕਟਰ ਸਾਰਾ ਰੀਜਨਲ ਆ ਜੀ, ਉੱਨੀ ਮਾਡਲ ਆ, ਪੰਜ ਪਚਾਨਵੇਂ ਲਿਖਿਆ ਹੋਇਆ, ਪੰਜਾਬ ਨੰਬਰ ਆ, ਪੰਜ ਪੈਂਹਠ ਦਾ ਟਰੈਕਟਰ ਦੇਣਾ ਵੀਰੋ, ਜੇ ਕੋਈ ਵੀਰ ਚਾਹਵਾਨ ਹੋਵੇ। ਅੱਠ ਸੌ ਪਚਵੰਜਾ, power steering, double distributor, double clutch, double pump, ਸਾਰਾ ਕੁਝ ਟਰੈਕਟਰ ਦਾ ਓਕੇ ਜਮਾ। ਦੇਖੋ, ਰੀਜਨਲ ਵਾਲਾ ਟਰੈਕਟਰ ਜਮਾ, ਦੇਖੋ ਰੰਗ ਚਲਕੋਰਾਂ ਪੈਂਦੀਆਂ। ਨਾਲ ਆ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਪਚਵੰਜਾ ਕੈਟਾਗਰੀ ਦਾ ਟਰੈਕਟਰ ਆ, ਆਰ ਐਕਸ ਆ, ਬਹੁਤ ਸੋਹਣਾ ਟਰੈਕਟਰ ਹੈ ਇਹ ਵੀ। ਦੇਖੋ, ਇਹ ਵੀ ਪੰਜਾਬ ਨੰਬਰ ਆ ਤੇ ਤੇਰਾਂ ਮਾਡਲ ਆ, ਤਿੰਨ ਪਚਾਸੀ ਰੇਟ ਆ ਤੇ ਤਿੰਨ ਪੈਂਹਠ ਦਾ ਇਹ ਦੇ ਦੇਣਾਗਾ। ਪਾਵਰ ਸਟੀਅਰਿੰਗ ਆ ਇਹ ਵੀ। ਅਗਲੇ ਟਾਇਰ ਸੱਤਰ ਸੱਤਰ ਕੁ ਪੈਸੇ ਆ, ਪੈਂਹਠ ਸੱਤਰ ਪੈਸੇ। ਦੇਖੋ, ਰੰਗ ਰੀਜਨਲ ਆ ਜਿੰਨਾ ਹੈਗਾ ਟਰੈਕਟਰ ਦੇ, ਬਹੁਤ ਸੋਹਣਾ ਟਰੈਕਟਰ ਆ ਇਹ ਵੀ, ਸਾਫ਼ ਟਰੈਕਟਰ ਆ। ਦੇਖੋ, ਸਾਈਡ ਗੇਅਰ ਆ। ਚਲੋ ਸੋਨਾਲੀਕਾ ਦਾ ਆਪਾਂ ਨੂੰ ਪਤਾ ਸਾਈਡ ਗੇਅਰ ਹੀ ਆਉਂਦੇ ਤਕਰੀਬਨ। ਘੰਟੇ ਵੀ ਥੋੜੀ ਚੱਲਿਆ ਦੋਸਤੋ। ਮਗਰਲੇ ਟਾਇਰ ਅੱਸੀ ਤੋਂ ਨੱਬੇ ਪੈਸੇ ਆ ਜੀ।
ਬਹੁਤ ਸੋਹਣਾ ਟਰੈਕਟਰ ਆ। ਦੋਨੇ ਦੋਨੇ ਕੋਕਾ ਪੀਸ ਆ ਜੀ ਜਮਾਂ। ਆ ਆ ਗਿਆ ਪ੍ਰੀਤ ਦਾ ਪੀ ਬੀ ਤਿੰਨ ਬਠਿੰਡਾ ਨੰਬਰ, ਦੋ ਹਜ਼ਾਰ ਵੀਹ ਮਾਡਲ, ਚਾਰ ਲੱਖ ਤੇ ਪੈਂਤੀ ਹਜ਼ਾਰ, ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਦੋਸਤੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ। ਪ੍ਰੀਤ ਆ ਸੱਠ ਉਣੰਜਾ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ, ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਓਰੀਜਨਲ ਟਰੈਕਟਰ ਆ। ਇਸ ਟਰੈਕਟਰ ਦੇ ਉੱਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਬਾ ਅਗਲੇ ਦਿਨ ਤੋਂ ਪਹਿਲਾਂ ਪਾ ਲਿਆਂਗੇ ਫੋਰ ਵੀਲ ਦੀ, ਪਹਿਲਾਂ ਫੋਰ ਵੀਲ ਦੇ ਬਾਅਦ ਵੇਖੀ ਪਚਵੰਜਾ ਵੀਹ ਆ। ਘਰੋਂ ਵੀਡੀਓ ਬਣਾ ਕੇ ਪਾਵਾਂਗੇ ਸਾਰਾ।
ਪੀਟੀਓ, ਰਿਵਰਸ ਪੀਟੀਓ ਆ ਬਾਈ ਜੀ,
ਠੀਕ ਹੈ।
ਰਿਵਰਸ ਪੀਟੀਓ ਆ। ਤੇ ਬਸ ਕਹਿਣਾ ਹੀ ਕੀ ਹੈ ਜੀ, ਗਿਆਰਾਂ ਸੌ ਬਾਈ ਘੰਟਾ ਚੱਲਿਆ ਟਰੈਕਟਰ,
ਹੋ ਸਕਦਾ ਮੰਡੀ ਚ ਕਰਾਈ ਜਾਊਗੀ ਉਹਦੇ ਕਰਕੇ ਪਚਵੰਜਾ ਵੀਹ ਫੋਰ ਵੀਲ
ਚਾਰ ਸਿਲੰਡਰ ਦਾ ਟਰੈਕਟਰ ਆ। ਤੇ ਕਿੰਨੇ ਹਾਰਸ ਪਾਵਰ ਦਾ?
ਸੱਠ ਅੱਸੀ
ਸੱਠ ਐਚ ਪੀ ਦਾ ਟਰੈਕਟਰ ਆ ਵੀਰੋ। ਰਿਵਰਸ ਪੀਟੀਓ ਆ ਨਾ, ਫੰਕਸ਼ਨ ਸਾਰੇ ਓਕੇ ਆ ਜੀ, ਓਕੇ ਦੀ ਰਿਪੋਰਟ ਆ ਟਰੈਕਟਰ।
ਬਾਕੀ ਦਾ ਸਾਰਾ।
ਬਾਈ ਜੀ, ਤੁਸੀਂ ਨੰਬਰ ਬੋਲ ਦਿਓ ਵੀਡੀਓ 'ਚ, ਤੁਹਾਡੇ ਚਾਰੇ ਟਰੈਕਟਰ ਨਾ।
ਹਾਂਜੀ ਵੀਰੇ, ਆਪਣੇ ਅਠਾਨਵੇਂ ਸੱਤ ਸਤਾਹਠ ਵੀਰ ਜੀ ਛੱਤੀ ਇੱਕ ਸਤਾਸੀ, ਕੁਲਵਿੰਦਰ ਮਾਨ ਮਲੋਟ ਤੋਂ।
ਠੀਕ ਆ, ਕੁਲਵਿੰਦਰ ਮਾਨ ਮਲੋਟ ਤੋਂ ਆ ਬਾਈ ਜੀ ਆਪਣਾ। ਇਹ ਨੰਬਰ ਨੋਟ ਕਰਕੇ ਤੇ WhatsApp ਕਾਲ ਕਰ ਲਿਓ ਜਾਂ ਮੈਸੇਜ ਕਰ ਲਿਓ। ਤੇ ਜ਼ਿਆਦਾ ਬੁੱਧਵਾਰ ਤੇ ਐਤਵਾਰ ਨਾ ਕਾਲ ਕਰਿਆ ਕਰੋ ਵੀਰ ਜੀ, ਉੱਦੇ ਨਾ ਮੰਡੀ ਦੇ ਵਿੱਚ ਜ਼ਿਆਦਾ ਹੁੰਦੀ ਆ ਵੀ ਜੀ। ਚਲੋ ਹੁਣ ਤਾਂ ਖੈਰ ਸੀਜ਼ਨ ਹੀ ਗਿਆ, ਇੰਨਾ ਕੋਈ ਕੰਮ ਦਾ ਟਾਈਮ ਆ ਗਿਆ ਟਰੈਕਟਰਾਂ ਦਾ ਤੇ ਫਰੀ ਹੁੰਦੇ ਆ। ਬਾਕੀ ਜ਼ਿਆਦਾ ਬੁੱਧਵਾਰ ਤੇ ਐਤਵਾਰ ਨੂੰ ਛੱਡ ਕੇ ਜਿਹੜੇ ਦਿਨ ਮਰਜ਼ੀ ਕਾਲ ਕਰੋ। ਜੇ ਕਿਸੇ ਵੀਰ ਨੂੰ ਟਰੈਕਟਰ ਪਸੰਦ ਆਉਂਦਾ ਗਾ ਤੇ ਟਰੈਕਟਰ ਦਾ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ। ਦੇਖੋ ਜੀ ਟਰੈਕਟਰ, ਸਾਰੇ ਟਰੈਕਟਰ ਬਹੁਤ ਸੋਹਣੇ ਟਰੈਕਟਰ ਆ ਜੀ। ਧੰਨਵਾਦ ਜੀ।